ਮੈਂ ਕਿਹਾ ਜੇ ਭਗਵੰਤ ਮਾਨ ਕਿੱਕਲੀ ਸੁਣਾ ਸਕਦਾ ਤਾਂ ਇੱਕ ਕਿੱਕਲੀ ਆਪਾਂ ਵੀ ਸੁਣਾ ਦਈਏ। ਆਪਾਂ ਉਹਨਾਂ ਦੇ ਲੀਡਰਾਂ ਦੇ ਪੋਤੜੇ ਹੀ ਫੋਲਣੇ ਆ ਉਹ ਕਿੱਕਲੀ ਦੇ ਵਿੱਚ। ਕਹਿੰਦਾ ਕਿੱਕਲੀ ਕਲੀਰ ਦੀ ਚੀਕ ਨਿਕਲੀ ਪਈ ਆ ਮੀਤ ਹੇਅਰ ਤੇ ਭਗਵੰਤ ਮਾਨ ਵੀਰ ਦੀ। ਪਿੰਡਾਂ 'ਚ ਇਹਨਾਂ ਨੂੰ ਮੂੰਹ ਕੋਈ ਲਾਵੇ ਨਾ, ਹੁਣ ਇਹਨਾਂ ਦੀਆਂ ਗੱਲਾਂ ਵਿੱਚ ਕੋਈ ਆਵੇ ਨਾ। ਜਿਹੜਾ ਪਾਲੀ ਫਿਰਦੇ ਹੋ ਵਹਿਮ ਤੁਸੀਂ, ਉਹ ਵਹਿਮ ਵੀ ਕੱਢਾਂਗੇ ਤੁਹਾਡਾ। ਮੀਤ ਹੇਅਰ ਛੱਡ ਭਾਵੇਂ ਬਰਾਬਰ ਕੇਜਰੀਵਾਲ ਖੜਾਲੀ, ਧਰ ਕੇ ਹਟੂਗਾ ਸਿਮਰਨਜੀਤ ਸਿੰਘ ਮਾਨ ਤੁਹਾਡੀ ਧੌਣ ਤੇ ਗੋਡਾ। ਮੀਤ ਹੇਅਰ ਡਰਦਾ ਨਹੀਂ ਸੌਂਦਾ, ਕਹਿੰਦਾ ਸੁਪਨੇ 'ਚ ਸਿਮਰਨਜੀਤ ਸਿੰਘ ਮਾਨ ਡਰਾਉਂਦਾ। ਸੋਚ ਸੋਚ ਹੋਇਆ ਉਹਦਾ ਬੁਰਾ ਹਾਲ, ਪਿੰਡਾਂ 'ਚ ਪੁੱਛੇ ਜਾਂਦੇ ਆ ਜਦੋਂ ਸਵਾਲ, ਫਿਰ ਆਉਂਦਾ ਨਹੀਂ ਕੋਈ ਜਵਾਬ। ਆ ਜਿਹੜਾ ਫਸਿਆ ਤੁਹਾਡੀ ਧੌਣ 'ਚ ਕੱਢਾਂਗੇ, ਕੱਢਾਂਗੇ ਧੌਣ 'ਚੋਂ ਕਿੱਲਾ। ਮੈਨੂੰ ਵੀ ਜੱਟ ਦਾ ਪੁੱਤ ਨਾ ਆਖੀ ਜੇ ਨਾ ਕੀਤਾ ਤੁਹਾਡੀ ਝਾੜੂ ਪਾਰਟੀ ਦਾ ਤੀਲਾ ਤੀਲਾ। ਦੂਜਿਆਂ ਤੇ ਕਿੱਕਲੀ ਸੁਣਾਈ ਜਾਨਾ, ਹੁਣ ਆਪਦੇ ਤੇ ਵੀ ਸਹਾਰੀ। ਗੱਲਾਂ ਸੱਚੀਆਂ ਸੁਣਾਉਣ ਲੱਗਿਆ ਮੈਂ, ਬਸ ਚੀਕ ਨਾ ਮਾਰੀ। ਮੂੰਹ ਬੋਲੀ ਭੈਣ ਤੇਰੀ ਅੱਜ ਵੀ ਧੱਕੇ ਖਾਂਦੀ ਆ। ਤਰਤਾਲੀ ਹਜ਼ਾਰ ਨੌਕਰੀ ਵਾਲਾ ਗੱਪ ਛੱਡੀ ਜਾਨਾ ਭਗਵੰਤ ਮਾਨ ਸਿਆਂ, ਕਿੱਥੇ ਸ਼ਰਮ ਵੇਚ ਕੇ ਖਾਧੀ ਆ। ਐਮਐਸਪੀ ਵਾਲੀ ਮੈਡਮ ਤੁਹਾਡੀ ਲੱਭਦੀ ਨਾ ਥਿਆਉਂਦੀ ਆ। ਐਮਐਸਪੀ ਵਾਲੀ ਮੈਡਮ ਤੁਹਾਡੀ ਲੱਭਦੀ ਨਾ ਥਿਆਉਂਦੀ ਆ। ਜਾ ਕੇ ਪਤਾ ਕਰ ਭਗਵੰਤ ਮਾਨਾ ਕਿੱਥੇ ਚੁਟਕੀਆਂ ਵਜਾਉਂਦੀ ਆ। ਜਦੋਂ ਜਗਰਾਵਾਂ ਵਾਲੀ ਤੇਰੀ ਐਮਐਲਏ ਨੇ ਕੋਠੀ ਦੱਬੀ ਸੀ, ਉਦੋਂ ਕਿਉਂ ਨਹੀਂ ਬੋਲਿਆ, ਜੀਭ ਨੂੰ ਗੱਠ ਵੱਜੀ ਸੀ। ਸਾਰੇ ਚੁੱਪ ਕਰਾ ਦਿੰਨਾ ਮੈਂ ਜਦੋਂ ਚੁੱਪ ਨੂੰ ਤੋੜੀ ਦਾ। ਸਿੰਗਲਾ ਤੇਰਾ ਕਿਵੇਂ ਆ ਭਗਵੰਤ ਮਾਨਾ, ਜਿਹਦੇ ਤੇ ਇਲਜ਼ਾਮ ਆ ਰਿਸ਼ਵਤਖੋਰੀ ਦਾ। ਟਾਈਮ ਹੋ ਗਿਆ ਬਹੁਤਾ, ਟਾਈਮ ਹੋ ਗਿਆ ਬਹੁਤਾ, ਹੁਣ ਗੱਲ ਮੁੱਕਦੀ ਕਹਿ ਕੇ ਚੱਲਾਂ ਮੈਂ। ਨਾ ਕੱਚੇ ਅਧਿਆਪਕ ਪੱਕੇ ਕੀਤੇ, ਨਾ ਤਰਤਾਲੀ ਹਜ਼ਾਰ ਨੌਕਰੀ ਦਿੱਤੀ, ਨਾ ਪੱਚੀ ਸੌ ਬਜ਼ੁਰਗਾਂ ਨੂੰ ਪੈਨਸ਼ਨ। ਝਾੜੂ ਵਾਲਿਓ ਤੁਹਾਡੇ ਪੱਲੇ ਸਿਰਫ ਗੱਲਾਂ ਨੇ, ਤੁਹਾਡੇ ਪੱਲੇ ਸਿਰਫ ਗੱਲਾਂ ਨੇ। ਮੈਂ ਕਿਹਾ ਜੇ ਭਗਵੰਤ ਮਾਨ ਕਿੱਕਲੀ ਸੁਣਾ ਸਕਦਾ ਤਾਂ ਇੱਕ ਕਿੱਕਲੀ ਆਪਾਂ ਵੀ ਸੁਣਾ ਦਈਏ। ਆਪਾਂ ਉਹਨਾਂ ਦੇ ਲੀਡਰਾਂ ਦੇ ਪੋਤੜੇ ਹੀ ਫੋਲਣੇ ਆ ਉਹ ਕਿੱਕਲੀ ਦੇ ਵਿੱਚ। ਕਹਿੰਦਾ ਕਿੱਕਲੀ ਕਲੀਰ ਦੀ ਚੀਕ ਨਿਕਲੀ ਪਈ ਆ ਮੀਤ ਹੇਅਰ ਤੇ ਭਗਵੰਤ ਮਾਨ ਵੀਰ ਦੀ। ਪਿੰਡਾਂ 'ਚ ਇਹਨਾਂ ਨੂੰ ਮੂੰਹ ਕੋਈ ਲਾਵੇ ਨਾ, ਹੁਣ ਇਹਨਾਂ ਦੀਆਂ ਗੱਲਾਂ ਵਿੱਚ ਕੋਈ ਆਵੇ ਨਾ। ਜਿਹੜਾ ਪਾਲੀ ਫਿਰਦੇ ਹੋ ਵਹਿਮ ਤੁਸੀਂ, ਉਹ ਵਹਿਮ ਵੀ ਕੱਢਾਂਗੇ ਤੁਹਾਡਾ। ਮੀਤ ਹੇਅਰ ਛੱਡ ਭਾਵੇਂ ਬਰਾਬਰ ਕੇਜਰੀਵਾਲ ਖੜਾਲੀ, ਧਰ ਕੇ ਹਟੂਗਾ ਸਿਮਰਨਜੀਤ ਸਿੰਘ ਮਾਨ ਤੁਹਾਡੀ ਧੌਣ ਤੇ ਗੋਡਾ। ਮੀਤ ਹੇਅਰ ਡਰਦਾ ਨਹੀਂ ਸੌਂਦਾ, ਕਹਿੰਦਾ ਸੁਪਨੇ 'ਚ ਸਿਮਰਨਜੀਤ ਸਿੰਘ ਮਾਨ ਡਰਾਉਂਦਾ। ਸੋਚ ਸੋਚ ਹੋਇਆ ਉਹਦਾ ਬੁਰਾ ਹਾਲ, ਪਿੰਡਾਂ 'ਚ ਪੁੱਛੇ ਜਾਂਦੇ ਆ ਜਦੋਂ ਸਵਾਲ, ਫਿਰ ਆਉਂਦਾ ਨਹੀਂ ਕੋਈ ਜਵਾਬ।
ਆ ਜਿਹੜਾ ਫਸਿਆ ਤੁਹਾਡੀ ਧੌਣ 'ਚ ਕੱਢਾਂਗੇ, ਕੱਢਾਂਗੇ ਧੌਣ ਚੋਂ ਕਿੱਲਾ। ਮੈਨੂੰ ਵੀ ਜੱਟ ਦਾ ਪੁੱਤ ਨਾ ਆਖੀ ਜੇ ਨਾ ਕੀਤਾ ਤੁਹਾਡੀ ਝਾੜੂ ਪਾਰਟੀ ਦਾ ਤੀਲਾ ਤੀਲਾ। ਦੂਜਿਆਂ ਤੇ ਕਿੱਕਲੀ ਸੁਣਾਈ ਜਾਨਾ, ਹੁਣ ਆਪਦੇ ਤੇ ਵੀ ਸਹਾਰੀ। ਗੱਲਾਂ ਸੱਚੀਆਂ ਸੁਣਾਉਣ ਲੱਗਿਆ ਮੈਂ, ਬਸ ਚੀਕ ਨਾ ਮਾਰੀ। ਮੂੰਹ ਬੋਲੀ ਭੈਣ ਤੇਰੀ ਅੱਜ ਵੀ ਧੱਕੇ ਖਾਂਦੀ ਆ। ਤਰਤਾਲੀ ਹਜ਼ਾਰ ਨੌਕਰੀ ਵਾਲਾ ਗੱਪ ਛੱਡੀ ਜਾਨਾ ਭਗਵੰਤ ਮਾਨ ਸਿਆਂ, ਕਿੱਥੇ ਸ਼ਰਮ ਵੇਚ ਕੇ ਖਾਧੀ ਆ। ਐਮਐਸਪੀ ਵਾਲੀ ਮੈਡਮ ਤੁਹਾਡੀ ਲੱਭਦੀ ਨਾ ਥਿਆਉਂਦੀ ਆ। ਐਮਐਸਪੀ ਵਾਲੀ ਮੈਡਮ ਤੁਹਾਡੀ ਲੱਭਦੀ ਨਾ ਥਿਆਉਂਦੀ ਆ। ਜਾ ਕੇ ਪਤਾ ਕਰ ਭਗਵੰਤ ਮਾਨਾ ਕਿੱਥੇ ਚੁਟਕੀਆਂ ਵਜਾਉਂਦੀ ਆ। ਜਦੋਂ ਜਗਰਾਵਾਂ ਵਾਲੀ ਤੇਰੀ ਐਮਐਲਏ ਨੇ ਕੋਠੀ ਦੱਬੀ ਸੀ, ਉਦੋਂ ਕਿਉਂ ਨਹੀਂ ਬੋਲਿਆ, ਜੀਭ ਨੂੰ ਗੱਠ ਵੱਜੀ ਸੀ। ਸਾਰੇ ਚੁੱਪ ਕਰਾ ਦਿੰਨਾ ਮੈਂ ਜਦੋਂ ਚੁੱਪ ਨੂੰ ਤੋੜੀ ਦਾ। ਸਿੰਗਲਾ ਤੇਰਾ ਕਿਵੇਂ ਆ ਭਗਵੰਤ ਮਾਨਾ, ਜਿਹਦੇ ਤੇ ਇਲਜ਼ਾਮ ਆ ਰਿਸ਼ਵਤਖੋਰੀ ਦਾ। ਟਾਈਮ ਹੋ ਗਿਆ ਬਹੁਤਾ, ਟਾਈਮ ਹੋ ਗਿਆ ਬਹੁਤਾ, ਹੁਣ ਗੱਲ ਮੁੱਕਦੀ ਕਹਿ ਕੇ ਚੱਲਾਂ ਮੈਂ। ਨਾ ਕੱਚੇ ਅਧਿਆਪਕ ਪੱਕੇ ਕੀਤੇ, ਨਾ ਤਰਤਾਲੀ ਹਜ਼ਾਰ ਨੌਕਰੀ ਦਿੱਤੀ, ਨਾ ਪੱਚੀ ਸੌ ਬਜ਼ੁਰਗਾਂ ਨੂੰ ਪੈਨਸ਼ਨ। ਝਾੜੂ ਵਾਲਿਓ, ਤੁਹਾਡੇ ਪੱਲੇ ਸਿਰਫ ਗੱਲਾਂ ਨੇ, ਤੁਹਾਡੇ ਪੱਲੇ ਸਿਰਫ ਗੱਲਾਂ ਨੇ।